ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ dee4unews। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਦੇ ਨਾਲ ਇਹ ਜੁੜੀ ਖਬਰ ਹੈ। PSIEC ਯਾਨੀ ਕਿ Punjab State Industry Export Corporation ਦੇ ਪਲਾਟਾਂ ਦੀ ਗੈਰ ਕਾਨੂੰਨੀ ਵੰਡ ਕਰਨ ਵਾਲੇ 6 ਅਫਸਰਾਂ ਦੇ ਖਿਲਾਫ ਵਿਜੀਲੈਂਸ ਬਿਊਰੋ ਵੱਲੋਂ ਮੁਕੱਦਮਾ ਦਰਜ ਕੀਤਾ ਹੈ ਤੇ ਜਨਰਲ ਮੈਨੇਜਰ ਐਸਪੀ ਸਿੰਘ ਤੇ ਜਸਵਿੰਦਰ ਸਿੰਘ ਰੰਧਾਵਾ, ਇਹ ਦੋਵੇਂ ਰਿਟਾਇਰ ਹੋ ਚੁੱਕੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ 4 ਦਿਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਗਿਆ। ਇਹਨਾਂ ਦੇ ਆਰੋਪ ਹੈ ਕਿ ਆਪਣੇ ਨਜ਼ਦੀਕੀਆਂ ਨੂੰ ਗਲਤ ਢੰਗ ਦੇ ਨਾਲ ਪਲਾਟ ਵੰਡੇ ਤੇ ਸਰਕਾਰ ਨੂੰ 8 ਕਰੋੜ 72 ਲੱਖ ਰੁਪਏ ਦਾ ਨੁਕਸਾਨ ਪਹੁੰਚਾਇਆ। 100 ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ, ਇਹ ਕਹਾਵਤ ਇਹਨਾਂ ਅਫਸਰਾਂ ਦੇ ਉੱਤੇ ਬਿਲਕੁਲ ਸਟੀਕ ਬੈਠਦੀ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ Punjab State Industry Export Corporation ਯਾਨੀ ਕਿ ਪੰਜਾਬ ਲਘੂ ਉਦਯੋਗ ਤੇ ਨਿਰਯਾਤ ਨਿਗਮ, ਜਿਹਨੂੰ ਕਿ PSIEC ਵੀ ਕਿਹਾ ਜਾਂਦਾ ਹੈ, ਦੇ 6 ਅਧਿਕਾਰੀਆਂ, SP Singh chief general manager ਹੁਣ ਸੇਵਾ ਮੁਕਤ ਹੋ ਚੁੱਕੇ ਨੇ, ਜਸਵਿੰਦਰ ਸਿੰਘ ਰੰਧਾਵਾ ਜਨਰਲ ਮੈਨੇਜਰ ਇਹ ਵੀ ਸੇਵਾ ਮੁਕਤ ਹੋ ਚੁੱਕੇ ਨੇ, ਅਮਰਜੀਤ ਸਿੰਘ ਕਾਲੋਂ ਸਟੇਟ ਅਫਸਰ ਸੇਵਾ ਮੁਕਤ ਹੋ ਚੁੱਕੇ ਨੇ, ਵਿਜੇ ਗੁਪਤਾ ਸੀਨੀਅਰ ਸਹਾਇਕ, ਦਰਸ਼ਨ ਗਰਗ ਕੰਸਲਟੈਂਟ ਸਨ ਤੇ ਸਵਤੇਜ ਸਿੰਘ ਐਸਡੀਓ, ਇਹ ਵੀ ਸਾਰੇ ਸੇਵਾ ਮੁਕਤ ਹੋ ਚੁੱਕੇ ਨੇ। ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਇਹਨਾਂ ਮੁਲਜ਼ਮਾਂ ਦੇ ਉੱਪਰ ਦੋਸ਼ ਨੇ ਕਿ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਤੇ ਮਹਿੰਗੇ ਇੰਡਸਟਰੀਅਲ ਪਲਾਟ ਗਲਤ ਢੰਗ ਦੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ ਤੇ ਨਜ਼ਦੀਕੀਆਂ ਨੂੰ ਅਲਾਟ ਕਰਵਾਏ, ਜਿਸ ਦੇ ਨਾਲ ਸਰਕਾਰ ਨੂੰ 8 ਕਰੋੜ 72 ਲੱਖ ਰੁਪਏ ਤੋਂ ਵੱਧ ਦਾ ਵਿੱਤੀ ਨੁਕਸਾਨ ਹੋਇਆ ਹੈ। ਇਸ ਮੁਕੱਦਮੇ ਦੇ ਵਿੱਚ ਨਿਗਮ ਤੋਂ ਸੇਵਾ ਮੁਕਤ ਹੋ ਚੁੱਕੇ ਦੋ ਅਧਿਕਾਰੀਆਂ, ਮੁੱਖ ਜਨਰਲ ਮੈਨੇਜਰ ਸਟੇਟ ਐਸਪੀ ਸਿੰਘ ਤੇ ਜਨਰਲ ਮੈਨੇਜਰ ਪਰਸੋਨਲ ਜਸਵਿੰਦਰ ਸਿੰਘ ਰੰਧਾਵਾ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਵਿਜੀਲੈਂਸ ਨੂੰ ਕੇਸ ਦੀ ਤਫਤੀਸ਼ ਕਰਨ ਲਈ 4 ਦਿਨਾਂ ਦਾ ਰਿਮਾਂਡ ਦੇ ਦਿੱਤਾ ਗਿਆ ਹੈ। ਬਾਕੀ ਮੁਲਜ਼ਮਾਂ ਦੀ ਭਾਲ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਇਹਨਾਂ ਮੁਲਜ਼ਮਾਂ ਦਾ 10 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਕਿਉਂਕਿ ਮਾਮਲਾ ਬਹੁਤ ਹੀ ਸੰਗੀਨ ਹੈ। ਮਾਮਲੇ ਦੀ ਜਾਂਚ ਡੀਐਸਪੀ ਕੁਲਜੀਤ ਸਿੰਘ ਕਰ ਰਹੇ ਨੇ। ਸਾਡੀ ਇਸ ਨੂੰ ਲੈ ਕੇ ਵਿਜੀਲੈਂਸ ਦੇ ਵੱਡੇ ਅਫਸਰਾਂ ਨਾਲ ਵੀ ਗੱਲਬਾਤ ਹੋਈ ਹੈ।
ਮਾਮਲਾ ਦਰਜ ਕਰਵਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਤੇ PSIEC ਦੇ MD Baldeep Kaur ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਅਫਸਰਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਣਾ ਸੀ ਤੇ ਇਹਨਾਂ ਨੂੰ ਬਚਾਉਣ ਵਾਸਤੇ ਇੱਕ ਪੂਰੀ ਲੌਬੀ ਕੰਮ ਕਰ ਰਹੀ ਸੀ। ਜਿਨ੍ਹਾਂ ਨੇ ਇਹਨਾਂ ਨੂੰ ਪਲਾਟ ਦਿੱਤੇ ਨੇ, ਉਹਨਾਂ ਦੇ ਵਿੱਚ ਕਈ ਅਫਸਰਾਂ ਤੇ ਲੀਡਰਾਂ ਦੇ ਰਿਸ਼ਤੇਦਾਰਾਂ ਦੇ ਨਾਮ ਵੀ ਸਾਹਮਣੇ ਆ ਰਹੇ ਨੇ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੰਟਰਵੀਨ ਕੀਤਾ, ਗੱਲ ਅੱਗੇ ਵਧੀ ਤੇ ਹੁਣ ਪਰਚੇ ਤੋਂ ਬਾਅਦ ਗ੍ਰਿਫਤਾਰੀਆਂ ਹੋਈਆਂ ਨੇ। ਉਮੀਦ ਹੈ ਕਿ ਛੇਤੀ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਤੁਹਾਨੂੰ ਦੱਸ ਦਈਏ, ਇਹਨਾਂ ਪਲਾਟਾਂ ਨੂੰ ਲੈ ਕੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਜਿਹੜੇ ਕਿ ਹੁਣ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਸਨੇ ਵਿਜੀਲੈਂਸ ਦੇ AIG Manmohan Sharma ਨੂੰ 50 ਲੱਖ ਰੁਪਏ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੇ ਗੱਲਬਾਤ ਕੀਤੀ DGP Varinder Kumar Sharma ਨਾਲ। ਵਰਿੰਦਰ ਕੁਮਾਰ ਸ਼ਰਮਾ ਨੇ ਇਸ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ। ਟਰੈਪ ਲਾਇਆ ਗਿਆ ਤੇ ਸੁੰਦਰ ਸ਼ਾਮ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਸੁੰਦਰ ਸ਼ਾਮ ਅਰੋੜਾ ਨੇ ਮਨਮੋਹਨ ਸ਼ਰਮਾ ਨੂੰ ਤੇ ਵਿਜੀਲੈਂਸ ਦੇ ਅਫਸਰਾਂ ਨੂੰ ਆਫਰ ਕੀਤੀ ਸੀ ਵੀ ਉਸ ਦਾ ਖਹਿੜਾ ਛੱਡ ਦਿਓ, ਉਹ ਹੋਰ ਪੈਸੇ ਦੇ ਦੇਵੇਗਾ, ਕਿਉਂਕਿ ਇਹਨਾਂ ਭ੍ਰਿਸ਼ਟ ਅਫਸਰਾਂ ਨੇ ਤੇ ਮੰਤਰੀਆਂ ਨੇ ਸਰਕਾਰ ਦੇ ਨਾਲ, ਜਦੋਂ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਦੋਂ ਉਹਨਾਂ ਦੇ ਨਾਲ ਮਿਲ ਕੇ ਇਹਨਾਂ ਭ੍ਰਸ਼ਟ ਮੰਤਰੀਆਂ ਨੇ, ਕੁਝ ਭ੍ਰਸ਼ਟ ਅਫਸਰਾਂ ਨੇ ਬਹੁਤ ਮੋਟਾ ਮਾਲ ਕਮਾਇਆ ਹੈ। ਇਸ ਮਾਮਲੇ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਨੂੰ ਕਈ ਮਹੀਨੇ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ ਸੀ। ਕਾਂਗਰਸ ਸਰਕਾਰ ਵੇਲੇ ਵੀ ਇਹ ਮਾਮਲਾ ਪੰਜਾਬ ਅਗੇਂਸਟ ਕਰਪਸ਼ਨ ਦੇ ਸਤਨਾਮ ਸਿੰਘ ਦਾਊ ਵੱਲੋਂ ਚੁੱਕਿਆ ਗਿਆ ਸੀ, ਤਾਂ ਉਸ ਵੇਲੇ ਇਸ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਸੀ। ਉਸ ਵੇਲੇ ਦੀ IAS ਅਫਸਰ ਨੀਲਿਮਾ ਦਾ ਨਾਮ ਸਾਹਮਣੇ ਆਉਣ ਤੋਂ ਬਾਅਦ IAS ਅਫਸਰ ਵੀ ਸਰਕਾਰ ਨਾਲ ਔਖੇ ਹੋ ਗਏ ਸਨ, ਕਿਉਂਕਿ ਮੁੱਖ ਮੰਤਰੀ Bhagwant Mann zero tolerance against corruption ਤੇ ਕੰਮ ਕਰ ਰਹੇ ਸਨ ਤੇ ਬਹੁਤ ਸਾਰੇ ਅਫਸਰਾਂ ਦਾ ਜੋ ਨਾਂ ਸਾਹਮਣੇ ਆਇਆ ਤੇ ਇਹਨਾਂ ਨੇ ਸਰਕਾਰ ਨੂੰ ਅੱਖਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਇੱਥੋਂ ਤੱਕ ਕਿ ਹੜਤਾਲ ਤੱਕ ਕਰਨ ਦੀ ਧਮਕੀ ਦੇ ਦਿੱਤੀ ਸੀ। ਤੁਹਾਨੂੰ ਦੱਸਦੇ ਹਾਂ ਕਿ 3 IAS ਅਫਸਰਾਂ ਨੇ ਮਾਮਲੇ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਵੀ ਹੋ ਗਏ ਸਨ। ਪਰ ਸਰਕਾਰ ਬਦਲ ਗਈ ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ ਗਈ ਤੇ ਫਿਰ ਗੱਲ ਸਿਰੇ ਨਹੀਂ ਚੜ ਸਕੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਘੁਟਾਲਾ 1 ਲੱਖ ਕਰੋੜ ਤੋਂ ਵੱਧ ਹੈ। ਵਿਜੀਲੈਂਸ ਬਿਊਰੋ ਨੇ ਇਸ ਮਾਮਲੇ ਦੇ ਵਿੱਚ ਦੱਸਿਆ ਕਿ ਇਨਕੁਆਰੀ ਨੰਬਰ 0344/2018 ਦੀ ਪੜਤਾਲ ਤੋਂ ਬਾਅਦ PSIEC ਦੇ ਇਹ 6 ਅਧਿਕਾਰੀ ਕਰਮਚਾਰੀਆਂ ਦੇ ਖਿਲਾਫ IPC ਦੀ ਧਾਰਾ 409, 420, 465, 467, 468, 471, 120 ਬੀ ਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 13(1) ਤੇ 13(2) ਦੇ ਤਹਿਤ ਪੁਲਿਸ ਥਾਣਾ ਵਿਜੀਲੈਂਸ ਬਿਊਰੋ ਉੜਨ ਦਸਤਾ 1 ਪੰਜਾਬ ਮੋਹਾਲੀ ਵਿਖੇ ਨੰਬਰ 4 ਮਿਤੀ 8/3/2024 ਨੂੰ ਦਰਜ ਕੀਤਾ ਗਿਆ ਹੈ, ਯਾਨੀ ਕਿ ਇੱਕ ਦਿਨ ਪਹਿਲਾਂ ਹੀ ਇਹ ਮਾਮਲਾ ਦਰਜ ਹੋਇਆ। ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਇਹ ਦੱਸਿਆ ਗਿਆ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ PSIEC ਵੱਲੋਂ ਇੰਡਸਟਰੀਅਲ ਪਲਾਟਾਂ ਦੇ ਵੰਡ ਸਮੇਂ ਨਿਰਧਾਰਤ ਹਦਾਇਤਾਂ ਦੀ ਪਾਲਣਾ ਨਹੀਂ ਕੀਤੀ ਗਈ। ਨਿਗਮ ਦੇ ਅਫਸਰਾਂ ਕਰਮਚਾਰੀਆਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਮਹਿੰਗੇ ਇੰਡਸਟਰੀਅਲ ਪਲਾਟ ਗਲਤ ਢੰਗ ਦੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਨਜ਼ਦੀਕੀਆਂ ਨੂੰ ਵੰਡ ਦਿੱਤੇ, ਜਿਸ ਕਰਕੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਵਿੱਤੀ ਨੁਕਸਾਨ ਹੋਇਆ। ਇਸ ਘਪਲੇ ਨੂੰ ਦਬਾਉਣ ਲਈ ਇਹਨਾਂ ਮੁਲਜ਼ਮਾਂ ਨੇ ਆਪਸੀ ਮਿਲੀ ਭਗਤ ਨਾਲ ਇਹਨਾਂ ਪਲਾਟਾਂ ਦੀਆਂ ਗੈਰ ਕਾਨੂੰਨੀ ਅਲਾਟਮੈਂਟ ਸੰਬੰਧੀ ਕੁਝ ਸਰਕਾਰੀ ਫਾਈਲਾਂ ਵੀ ਗੁੱਲ ਕਰ ਜਿਹੜੀਆਂ ਗਵਾਚ ਦਿੱਤੀਆਂ, ਗੁੰਮ ਕਰ ਦਿੱਤੀਆਂ। ਬੁਲਾਰੇ ਨੇ ਦੱਸਿਆ ਕਿ Punjab State Industrial Export Corporation ਦੇ ਵਿੱਚ 0% ਵਿਆਜ ਤੈਅ ਕਰਨ ਸੰਬੰਧੀ ਨੀਤੀ ਵਿੱਚ ਕੋਈ ਵਿਵਸਥਾ ਨਹੀਂ ਹੈ, ਪਰ ਨਿਗਮ ਦੇ ਮੈਨੇਜਿੰਗ ਡਾਇਰੈਕਟਰ ਵੱਲੋਂ ਮਿਤੀ 1/8/2000 ਦੀ ਨੋਟਿੰਗ ਤੇ ਬੋਰਡ ਆਫ ਡਾਇਰੈਕਟਰ ਵੱਲੋਂ ਮਿਤੀ 8/2/2005 ਨੂੰ ਪਾਸ ਕੀਤੇ ਮਤੇ ਮੁਤਾਬਕ ਇਹ ਮਾਫੀ ਦਿੱਤੀ ਗਈ, ਜਦਕਿ ਇਹ ਦੋਵੇਂ ਹੁਕਮ ਸਰਕਾਰ ਵੱਲੋਂ ਨੋਟੀਫਾਈਡ ਹੀ ਨਹੀਂ ਸਨ। ਉਹਨਾਂ ਦੱਸਿਆ ਕਿ ਜਨਰਲ ਮੈਨੇਜਰ ਪਰਸੋਨਲ ਜਸਵਿੰਦਰ ਸਿੰਘ ਰੰਧਾਵਾ ਵੱਲੋਂ ਆਪਣੇ ਨਜ਼ਦੀਕੀ ਰਿਸ਼ਤੇਦਾਰ, ਦੋਸਤ, ਅਣਪਛਾਤੇ ਵਿਅਕਤੀ ਦੇ ਨਾਵਾਂ ਉੱਪਰ ਪਲਾਟ ਅਲਾਟ ਕੀਤੇ ਗਏ। ਬਤੌਰ ਮੁੱਖ ਜਨਰਲ ਮੈਨੇਜਰ ਅਸਟੇਟ ਦੇ ਅਹੁਦੇ ਉੱਤੇ ਤੈਨਾਤ ਐਸਪੀ ਸਿੰਘ ਵੱਲੋਂ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਨਿਗਮ ਦੇ ਇੰਡਸਟਰੀ ਪਲਾਟਾਂ ਦੀ ਅਲਾਟਮੈਂਟ ਅਤੇ ਕਬਜ਼ੇ ਗਲਤ ਢੰਗ ਦੇ ਨਾਲ ਬਦਲ ਦਿੱਤੇ ਗਏ ਤੇ ਮੁਲਜ਼ਮ ਜਸਵਿੰਦਰ ਸਿੰਘ ਰੰਧਾਵਾ ਵੱਲੋਂ ਅਲਾਟ ਕੀ ਜਿਹੜੇ ਕਰਵਾਏ ਗਏ ਪਲਾਟਾਂ ਵਿੱਚ ਉਸ ਦੀ ਮਦਦ ਕੀਤੀ, ਕਿਉਂਕਿ ਬਿਨੈਕਾਰਾਂ ਦੀ ਇੰਟਰਵਿਊ ਮੁਲਜ਼ਮ ਐਸਪੀ ਸਿੰਘ ਵੱਲੋਂ ਲਈ ਜਾਂਦੀ ਸੀ। ਇਹਨਾਂ ਵਰਗੇ ਚੋਰ ਅਫਸਰਾਂ ਕਰਕੇ ਹੀ ਪੰਜਾਬ ਕੰਗਾਲ ਹੁੰਦਾ ਗਿਆ ਤੇ ਰਿਸ਼ਵਤਖੋਰ ਅਫਸਰ ਤੇ ਲੀਡਰ ਮਾਲਾ ਮਾਲ ਹੁੰਦੇ ਗਏ। ਬਹੁਤਿਆਂ ਨੇ ਤਾਂ ਚੋਰੀ ਕਰਕੇ ਕਮਾਇਆ ਗਿਆ ਪੈਸਾ ਵੀ ਵਿਦੇਸ਼ਾਂ ਦੇ ਵਿੱਚ ਭੇਜ ਦਿੱਤਾ, ਆਪਣੇ ਬੱਚੇ ਵੀ ਉੱਥੇ ਸੈੱਟ ਕਰ ਦਿੱਤੇ ਨੇ। ਬੁਲਾਰੇ ਨੇ ਇਹ ਵੀ ਦੱਸਿਆ ਕਿ ਨਿਗਮ ਦੇ ਇਹਨਾਂ ਅਧਿਕਾਰੀਆਂ ਵੱਲੋਂ ਮਿਲੀ ਭਗਤ ਦੇ ਨਾਲ PSIEC ਦੇ industry focal point SS Nagar Mohali ਦੇ ਵਿੱਚ ਸਥਿਤ 14 ਪਲਾਟਾਂ, ਪਲਾਟ ਨੰਬਰ E261, C210, D247, E260, C211, D250, E260A, C209, E330, C177, D206, E250, 234 ਤੇ C168 ਦਾ ਕੁੱਲ 8 ਕਰੋੜ 72 ਲੱਖ ਰੁਪਏ ਦਾ ਮਾਲੀਆ ਮਾਫ ਕਰਕੇ ਸਰਕਾਰ ਨੂੰ ਨੁਕਸਾਨ ਪਹੁੰਚਾਇਆ ਗਿਆ। ਬਾਅਦ ਦੇ ਵਿੱਚ ਕਬਜ਼ਾਧਾਰੀਆਂ ਨੇ ਇਹ ਪਲਾਟ ਮਾਰਕੀਟ ਰੇਟਾਂ ਦੇ ਆਧਾਰ ਤੇ ਪ੍ਰਾਪਰਟੀ ਡੀਲਰਾਂ ਦੇ ਰਾਹੀਂ ਵੇਚ ਕੇ ਭਾਰੀ ਮੁਨਾਫਾ ਕਮਾਇਆ। ਇਸ ਮੁਕੱਦਮੇ ਦੀ ਹੋਰ ਪੜਤਾਲ ਜਾਰੀ ਹੈ। ਤੁਹਾਨੂੰ ਦੱਸਦੇ ਹਾਂ ਕਿ ਕਈ ਹੋਰ ਅਫਸਰਾਂ ਦੇ ਨਾਮ ਵੀ ਇਸ ਦੇ ਵਿੱਚ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਪਲਾਟ ਖਰੀਦੇ। ਸਾਡੇ ਲੀਡਰ ਵੀ ਪਿੱਛੇ ਨਹੀਂ ਹਨ, ਉਹਨਾਂ ਨੇ ਵੀ ਵਗਦੀ ਗੰਗਾ ਦੇ ਵਿੱਚ ਹੱਥ ਧੋਤੇ। ਜੇ ਮਾਮਲਾ ਖੁੱਲ ਗਿਆ ਤਾਂ ਬਹੁਤ ਸਾਰੀਆਂ ਹੋਰ ਵੀ ਗ੍ਰਿਫਤਾਰੀਆਂ ਹੋ ਜਾਣਗੀਆਂ। ਸਾਡੀ ਇੱਕ ਅਫਸਰ ਨਾਲ ਗੱਲ ਹੁੰਦੀ ਹੈ, ਉਹਦਾ ਕਹਿਣਾ ਕਿ ਇਹਦੇ ਵਿੱਚ ਜਿਹਨੇ ਵੀ ਇਹ ਪਲਾਟ ਨੇ, ਉਹਨਾਂ ਦੇ ਵਿੱਚੋਂ ਅਫਸਰਾਂ ਨੇ ਤਾਂ ਥੋੜੇ ਲਏ ਨੇ, ਪਰ ਜਿਹੜੇ ਲੀਡਰ ਨੇ, ਜਿਹੜੇ ਮੰਤਰੀ ਸਨ ਉਸ ਵੇਲੇ ਜਿਨ੍ਹਾਂ ਦੀ ਚੱਲਦੀ ਸੀ, ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਇਹ ਪਲਾਟ ਲਏ। ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਤਿੰਨ ਆਈਏਐਸ ਅਫਸਰਾਂ ਨੇ ਮਾਮਲੇ ਤੇ ਲੀਪਾ ਪੋਤੀ ਕਰਨ ਵਾਸਤੇ ਸਾਬਕਾ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਫਰਜ਼ੀ ਚਿੱਠੀ ਦਾ ਹਵਾਲਾ ਵੀ ਦਿੱਤਾ ਸੀ, ਜਿਹੜੀ ਕਿ ਕਦੇ ਹੀ ਦਿਖੇ ਹੀ ਨਹੀਂ ਗਈ ਸੀ। ਇਹਨਾਂ ਵਿੱਚ ਨੀਲਮਾ, ਰਾਹੁਲ ਭੰਡਾਰੀ ਤੇ ਰਜਤ ਅਗਰਵਾਲ ਦਾ ਨਾਂ ਸਾਹਮਣੇ ਆਇਆ ਸੀ। ਅਸੀਂ ਇਸ ਮਾਮਲੇ ਨੂੰ ਲੈ ਕੇ ਪੰਜਾਬ ਅਗੇਂਸਟ ਕਰਪਸ਼ਨ ਦੇ ਮੁਖੀ ਸਤਨਾਮ ਸਿੰਘ ਦਾਊ ਨਾਲ ਵੀ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ।
ਸਤਨਾਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਨਾਮ ਜੀ, ਤੁਸੀਂ ਮਾਮਲਾ ਚੁੱਕਿਆ ਸੀ PSIEC ਜਿਹੜਾ ਘੁਟਾਲਾ ਹੋਇਆ ਸੀ, ਪਲਾਟ ਸਕੈਮ ਹੋਇਆ ਸੀ। ਅੱਜ ਵੱਡੀ ਕਾਮਯਾਬੀ ਵਿਜੀਲੈਂਸ ਬਿਊਰੋ ਨੂੰ ਮਿਲੀ ਹੈ ਵੀ ਮਾਮਲਾ ਜਿਹੜਾ ਹੈ ਕੁਝ ਬੰਦਿਆਂ ਤੇ ਗ੍ਰਿਫਤਾਰ ਕੀਤਾ ਜਾ ਚੁੱਕਿਆ ਸੀ ਪਹਿਲੇ ਹੀ ਤੇ ਹੋਰ ਬੰਦਿਆਂ ਤੇ ਵੀ ਮਾਮਲਾ ਦਰਜ ਕੀਤਾ। ਇਹ ਕੀ ਹੈ ਪੂਰਾ ਮਾਮਲਾ?
ਵੈਸੇ ਪੂਰਾ ਮਾਮਲਾ ਤੁਸੀਂ ਪਹਿਲੇ ਵੀ ਸਟੋਰੀ ਕੀਤੀ ਇਸ ਮਾਮਲੇ 'ਚ। ਇਹ ਪੰਜਾਬ ਦੇ ਉਦਯੋਗਾਂ ਨੂੰ ਉਜਾੜਨ ਦਾ ਤੇ ਬੇਰੁਜ਼ਗਾਰੀ ਵੱਲ ਧੱਕਣ ਦਾ ਤੇ ਪੰਜਾਬ ਦੇ ਉਦਯੋਗਿਕ ਪਲਾਟਾਂ ਨੂੰ ਵੇਚਣ ਦਾ ਮਾਮਲਾ ਹੈਗਾ ਘਪਲੇ ਕਰਕੇ। ਤੇ ਰਾਜਨੀਤਿਕ ਲੋਕਾਂ ਨਾਲ, ਅਫਸਰਾਂ ਨਾਲ, ਮੁੱਖ ਮੰਤਰੀ ਤੱਕ ਨਾਲ ਮਿਲ ਕੇ ਤੇ ਬਾਕੀ ਮੰਤਰੀਆਂ ਨਾਲ ਮਿਲ ਕੇ ਇਹ PSIC ਦੇ ਅਫਸਰਾਂ ਨੇ ਵੱਡਾ ਘਪਲਾ ਕੀਤਾ ਸੀ। ਇਹਦੀ 2018 ਚ ਵਿਜੀਲੈਂਸ ਬਿਊਰੋ ਨੇ ਜਾਂਚ ਨੰਬਰ 3 ਕੀਤੀ ਸੀ। ਉਦੋਂ ਜਿਹੜੇ ਬੰਦੇ ਅੱਜ ਗ੍ਰਿਫਤਾਰ ਹੋਏ, ਉਹਨਾਂ ਦੋਸ਼ੀਆਂ ਖਿਲਾਫ ਪਰਚਾ ਦਰਜ ਕਰਨ ਦੀ ਪਰਮਿਸ਼ਨ ਮੰਗੀ ਸੀ। ਕਿਉਂਕਿ ਕਰਪਸ਼ਨ ਐਕਟ ਦੇ ਅਧੀਨ ਪਰਮਿਸ਼ਨ ਦੇਣੀ ਪੈਂਦੀ ਹੈ।
ਹਾਂਜੀ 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 ਤੇ ਉਦੋਂ ਪਰਮਿਸ਼ਨ ਦਿੱਤੀ ਨਹੀਂ ਸੀ ਮੇਰਾ ਖਿਆਲ, ਕਿਉਂਕਿ ਇਹ ਸਾਰੇ ਤਾਂ ਰਲੇ ਆ ਆਪਸ 'ਚ ਤੇ ਫਿਰ ਇੱਕ ਦੂਜੇ ਦੀ ਪਰਮਿਸ਼ਨ ਡੱਕ ਲੈਂਦੇ, ਦਿੰਦੇ ਨਹੀਂਗੇ।
ਹਾਂ, ਤੇ ਰਲਣ ਦਾ ਇੱਥੋਂ ਹੀ ਪਤਾ ਲੱਗਦਾ। ਉਸ ਤੋਂ ਬਾਅਦ ਇੱਕ ਹੋਰ ਵੱਡਾ ਘਪਲਾ ਹੋ ਗਿਆ, ਜਦੋਂ ਵਿਜੀਲੈਂਸ ਬਿਊਰੋ ਨੇ ਚਿੱਠੀ ਲਿਖੀ ਤਾਂ ਕੈਪਟਨ ਅਮਰਿੰਦਰ ਨਾਲ ਮਿਲ ਕੇ ਤਿੰਨ ਮੈਂਬਰੀ ਕਮੇਟੀ ਬਣਾਈ IAS ਅਫਸਰਾਂ ਨੇ।
ਉਹ ਜਿਹੜੀ ਚਿੱਠੀ ਕਦੀ ਹੈ ਹੀ ਨਹੀਂ ਸੀ।
ਚਿੱਠੀ ਹੈ ਨਹੀਂ ਸੀ। ਤਾਂ ਵਿਜੀਲੈਂਸ ਬਿਊਰੋ ਨੂੰ ਗੁੰਮਰਾਹ ਕੀਤਾ ਤਿੰਨ IAS ਅਫਸਰਾਂ ਨੇ ਕਿ ਸਾਨੂੰ ਕੈਪਟਨ ਅਮਰਿੰਦਰ ਨੇ ਚਿੱਠੀ ਲਿਖ ਕੇ ਕਿਹਾ ਕਿ ਇਹਦੀ ਇਨਕੁਆਇਰੀ ਤੁਸੀਂ ਖੁਦ IAS ਅਫਸਰ ਕਰਨਗੇ।
ਹਾਂ, ਉਹ ਤਿੰਨ IAS, ਉਹ ਨੀਲਿਮਾ ਤੇ ਰਾਹੁਲ ਭੰਡਾਰੀ ਤੇ ਇੱਕ ਹੋਰ ਸੀਗੇ।
ਰਜਤ ਅਗਰਵਾਲ। ਇਹ ਤਿੰਨ IAS ਅਫਸਰਾਂ ਨੇ ਮਿਲ ਕੇ ਗੁੰਮਰਾਹ ਕੀਤਾ ਵਿਜੀਲੈਂਸ ਬਿਊਰੋ ਨੂੰ।
ਜਦੋਂ ਉਹਨਾਂ ਨੇ ਕਿਹਾ ਸੀ ਵੀ ਵਿਜੀਲੈਂਸ ਜਾਂਚ ਦੀ ਲੋੜ ਹੀ ਨਹੀਂ, ਵਿਭਾਗੀ ਜਾਂਚ ਹੋ ਜਾਏਗੀ, ਤੇ ਸਿਰਫ ਚਾਰਜ ਸ਼ੀਟ ਕਰਤੇ ਗਏ ਬੰਦੇ।
ਹਾਂ, ਉਦੋਂ ਕੈਪਟਨ ਅਮਰਿੰਦਰ ਦੀ, ਮੈਂ ਇਹ ਨਹੀਂ ਕਹਿੰਦਾ ਮਿਲੀ ਭੁਗਤ ਨਹੀਂ ਹੋਏਗੀ, ਬਿਲਕੁਲ ਮਿਲੀ ਭੁਗਤ ਹੋਏਗੀ। ਉਹਨਾਂ ਦਿਨਾਂ ਇਹ ਚਿੱਠੀ ਜਿਹੜੀ ਕੈਪਟਨ ਅਮਰਿੰਦਰ ਨੇ ਲਿਖੀ ਨਹੀਂ, ਕਿਉਂਕਿ ਉਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ। ਤੇ ਉਸ ਤੋਂ ਬਾਅਦ ਅਸੀਂ ਲਗਾਤਾਰ ਮਾਮਲੇ ਦੀ ਪੈਰਵਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਫਿਰ ਅਸੀਂ ਸਾਡੀ ਟੀਮ ਦੇ ਕੁਝ ਲੋਕ ਹਾਈ ਕੋਰਟ ਦੇ ਵਿੱਚ ਗਏ ਕਿ ਮੁੱਖ ਮੰਤਰੀ ਦੀ ਅਜਿਹੀ ਕੋਈ ਚਿੱਠੀ ਹੈ ਨਹੀਂ, ਚੋਣ ਜਾਬਤਾ ਲੱਗਿਆ ਹੋਇਆ ਸੀ। ਫਿਰ ਇਹ ਪਿਛਲੇ 2 ਸਾਲ ਤੋਂ ਕਹਿੰਦੇ ਆ ਰਹੇ ਚੰਡੀਗੜ੍ਹ ਪੁਲਿਸ ਨੇ ਚਿੱਠੀ ਖੋ ਗਈ ਹੈ।
ਹਾਂ, ਇਹਨਾਂ ਨੇ ਉੱਥੇ ਚੰਡੀਗੜ੍ਹ ਤੁਸੀਂ ਇਹ ਵੀ ਦੱਸਿਆ ਸੀ ਕਿ ਕੋਈ FIR ਦਰਜ ਕਰਾਉਣ ਗਏ ਸੀ ਵੀ ਚਿੱਠੀ ਗਵਾ ਗਈ।
ਹਾਂਜੀ, ਬਿਲਕੁਲ, ਇਹ FIR ਦਰਜ ਕਰਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਸਰਕਾਰ ਬਣੀ ਤਾਂ ਮੈਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਇਹ ਮਾਮਲਾ ਉਹਨਾਂ ਦੇ ਧਿਆਨ 'ਚ ਲੈ ਕੇ ਆਇਆ, ਫਾਈਲਾਂ ਦਿੱਤੀਆਂ ਸਾਰੀਆਂ। ਤੇ ਮੇਰੀ 15-20 ਘੰਟੇ ਗੱਲ ਹੋਈ ਸੀ ਕਿ ਮਾਮਲਾ ਦੇਖ ਲਓ, ਜੇ ਬਣਦੀ ਕਾਰਵਾਈ ਕਰ ਦਿਓ, ਮੇਰੇ ਮੁਤਾਬਕ ਤਾਂ ਬਣਦੀ ਹੈ।
ਅੱਛਾ ਸਤਨਾਮ ਜੀ, ਜਿਹੜੀ ਮੇਰੇ ਜਾਣਕਾਰੀ ਦੇ ਮੁਤਾਬਿਕ ਜਿਹੜੇ ਤਿੰਨੇ ਅਫਸਰ ਸੀਗੇ, ਇਹ ਹੁਣ ਆਪਣੀ ਬੇਲ ਲੈਣ ਵਾਸਤੇ ਵੀ ਹਾਈ ਕੋਰਟ 'ਚ ਗਏ ਸੀਗੇ।
ਬੇਲ ਲੈਣ ਵਾਸਤੇ ਨਹੀਂ ਗਏ। ਇੱਥੇ ਵੀ ਘਪਲਾ ਹੋ ਗਿਆ। ਜਦੋਂ ਮੁੱਖ ਮੰਤਰੀ ਨੇ ਪਰਮਿਸ਼ਨ ਦਿੱਤੀ ਹੈ ਤੇ ਐਮਡੀ ਨੂੰ ਸਾਰੀਆਂ ਪਾਵਰ ਦੇ ਦਿੱਤੀ ਆ ਕਿ ਤੇ ਕਾਰਵਾਈ ਕਰੋ, ਉਸ ਤੋਂ ਬਾਅਦ ਫਿਰ ਕੁਝ ਜਿਹੜੇ ਅਫਸਰਾਂ ਦਾ ਮਿਲੇ ਹੋਏ ਆ, ਉਹ ਫਾਈਲ ਦੱਬ ਲਈ।
ਐਮਡੀ ਬਲਦੀਪ ਜੀ।
ਫਾਈਲ ਦੱਬਣ ਤੋਂ ਬਾਅਦ ਇਹਨਾਂ ਚੋਰਾਂ ਨੂੰ ਜਿਹੜੇ ਅੱਜ ਗ੍ਰਿਫਤਾਰ ਹੋਏ, ਇਹਨੂੰ ਫਾਈਲ ਦੀ ਕਾਪੀ ਦੇ ਦਿੱਤੀ ਤੇ ਇਹਨਾਂ ਨੇ ਹਾਈ ਕੋਰਟ 'ਚ ਕੇਸ ਪਾਤਾ ਕਿ ਇਹਦੀ ਜਾਂਚ ਪਹਿਲੇ ਹੋ ਚੁੱਕੀ ਹੈ, ਸਾਨੂੰ ਕਲੀਨ ਚਿੱਟ ਮਿਲ ਚੁੱਕੀ ਹੈ, ਇਹ ਪਰਚਾ ਦਰਜ ਨਾ ਕੀਤਾ ਜਾਵੇ।
ਓਕੇ।
ਉਸ ਤੋਂ ਬਾਅਦ ਸਾਡੀ ਟੀਮ ਦੇ ਮਾਮਲਾ ਧਿਆਨ ਚ ਆਇਆ ਪਰਸੋਂ ਇਹ, ਫਿਰ ਅੱਜ ਅਸੀਂ ਅਫਸਰਾਂ ਨਾਲ ਤਾਲਮੇਲ ਕੀਤੀ, ਉਹ ਬੰਦੇ ਵੀ ਅਸੀਂ ਲੱਭ ਲਏ ਜਿਹਨੇ ਫਾਈਲ ਦੱਬੀ ਹੋਈ ਹੈ। ਪਰ ਫਿਰ ਐਮਡੀ PSIC vigilance bureau ਮੁਖੀ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ।
ਮਤਲਬ ਮੈਡਮ ਬਲਦੀਪ ਕੌਰ ਤੇ ਡੀਜੀਪੀ ਵਿਜੀਲੈਂਸ ਵਰਿੰਦਰ ਕੁਮਾਰ ਸ਼ਰਮਾ,
ਵਰਿੰਦਰ, ਇਹਨਾਂ ਨੇ ਬਹੁਤ ਅੱਛਾ ਤਾਲਮੇਲ ਕਰਕੇ ਜਿੱਥੇ ਜਿੱਥੇ ਕਮੀਆਂ ਸੀਗੀਆਂ, ਫਾਈਲ ਦੱਬੀ ਹੋਈ ਸੀ, ਖੁਦ ਕਢਵਾ ਕੇ ਰਾਤੀ 5-6 ਵਜੇ, ਸ਼ਿਵਰਾਤਰੀ ਦਾ ਦਿਨ ਸੀਗਾ, ਛੁੱਟੀ ਸੀ, ਫਿਰ ਇਹਨੇ ਆਪਣੇ ਆਪਣੇ ਦਫ਼ਤਰ ਖੋਲ ਕੇ ਸਾਰਾ ਕੰਮ ਸਿਰੇ ਚੜਾਇਆ ਤੇ ਰਾਤੀ 8 ਵਜੇ ਤੱਕ ਮੇਰੇ ਕੋਲ ਜਾਣਕਾਰੀ ਸੀ ਕਿ ਟੀਮਾਂ ਜਿਹੜੀਆਂ ਗ੍ਰਿਫਤਾਰੀ ਕਰਨ ਲਈ ਰਵਾਨਾ ਹੋ ਗਈਆਂ ਸੀ।
ਚਲੋ, ਬਹੁਤ ਧੰਨਵਾਦ ਸਤਨਾਮ ਜੀ।
ਬਹੁਤ ਵਧੀਆ ਕੰਮ ਕੀਤਾ।
ਇਹ ਲੱਗਦਾ ਕਿ ਕਿੰਨੇ ਕੁ 150-200 ਕਰੋੜ ਦਾ ਘੁਟਾਲਾ ਜਾਂ ਇਸ ਤੋਂ ਵੱਧ ਹੈ ਜੀ?
ਦੇਖੋ, ਵਿਜੀਲੈਂਸ ਜੋ ਮਰਜ਼ੀ ਕਹਿੰਦੀ ਰਹੇ, ਪੰਜਾਬ ਸਰਕਾਰ ਜੋ ਮਰਜ਼ੀ ਕਹਿੰਦੀ ਰਹੇ, ਜਿਹੜਾ ਪਹਿਲਾ ਇਹਦੇ ਇੱਕ ਹਿੱਸਾ ਸੀਗਾ ਮਾਮਲਾ ਫਿਲਿਪਸ ਪਲਾਟ ਘੁਟਾਲਾ, ਉਹ ਇੱਕ ਕੰਪਨੀ ਦੇ ਇੱਕ ਪਲਾਟ ਦਾ ਮਾਮਲਾ ਸੀ।
ਹਾਂਜੀ,
ਸਰਕਾਰੀ ਅੰਕੜਿਆਂ ਮੁਤਾਬਕ ਉਹ ਮਾਮਲਾ 700 ਕਰੋੜ ਦਾ ਸੀ ਤੇ ਮੇਰੇ ਮੁਤਾਬਕ 2000 ਕਰੋੜ ਦਾ ਹੈ ਉਹ ਇੱਕ ਪਲਾਟ ਸੀ, ਐਦਾਂ ਦੇ 400 ਤੋਂ ਵੱਧ ਪਲਾਟਾਂ ਦਾ ਘਪਲਾ ਹੈ ਤੇ ਹੁਣ 400 ਪਲਾਟਾਂ ਨੂੰ 700 ਨਾਲ ਮਲਟੀਪਲਾਈ ਕਰ ਲਓ,
ਜੀ, ਜੀ। ਜੀ। ਉਹ ਤਾਂ ਇਹ ਤੇ ਪੰਜਾਬ ਦਾ ਇੰਨਾ ਕਰਜ਼ਾ ਨਹੀਂ ਹੈ ਜਿੰਨਾ ਫਿਰ ਇਹ ਬਣ ਗਿਆ ਜੀ।
ਹਾਂਜੀ, ਹਾਂ, ਫਿਰ ਵੀ ਆਪਾਂ ਕਹਿ ਲਈਏ ਵੀ ਸਾਰੇ ਪਲਾਟ 700 ਕਰੋੜ ਦੇ ਨਹੀਂ ਹੈ, ਕੋਈ 2000 ਕਰੋੜ ਦਾ ਵੀ ਹੈ, ਕੋਈ 200 ਕਰੋੜ ਦਾ ਵੀ ਹੈ, ਕੋਈ 20 ਕਰੋੜ ਦਾ ਵੀ ਹੈ ਇਹ ਮਾਮਲਾ 1 ਲੱਖ ਕਰੋੜ ਦੇ ਨੇੜੇ ਤੇੜੇ ਹੈਗਾ ਹੈ ਤੇ ਉਹਦੇ ਵਿੱਚ ਇਹ ਮਾਮਲਾ ਦਰਜ ਹੋਣਾ ਬਹੁਤ ਜ਼ਿਆਦਾ ਵੱਡੀ ਗੱਲ ਹੈ ਤੇ ਮੁੱਖ ਦੋਸ਼ੀ ਜਿਹੜੇ ਮੁੱਖ ਸਾਜ਼ਿਸ਼ਕਰਤਾ ਇਹਨਾਂ ਦਾ ਗ੍ਰਿਫਤਾਰ ਹੋਣਾ ਹੋਰ ਵੀ ਜ਼ਿਆਦਾ ਵੱਡੀ ਗੱਲ ਹੈ।
ਜੀ। ਜੀ। ਜੀ ਜੀ ਜੀ।
ਜੇ ਇਹ ਫਰਾਰ ਹੋ ਜਾਂਦੇ ਤਾਂ ਇਹ ਮਸ਼ਹੂਰ ਹੈ, ਪੈਸੇ ਪੂਸੇ ਦੇ ਕੇ ਜੱਜਾਂ ਤੱਕ ਨੂੰ ਕਹਿੰਦੇ, ਇਹ ਕਹਿੰਦੇ ਆ, ਸੁਣਿਆ ਇਹਨਾਂ ਕੋਲੋਂ ਕਿ ਜੱਜਾਂ ਤੱਕ ਨੂੰ ਪੈਸੇ ਦੇ ਦਿੰਦੇ ਆ।
ਅੱਛਾ ਅੱਛਾ ਅੱਛਾ।
ਤੇ ਇਹ ਗ੍ਰਿਫਤਾਰ ਹੋਣਾ ਬਹੁਤ ਕਾਮਯਾਬੀ ਵਾਲੀ ਗੱਲ ਹੈ।
ਚਲੋ ਚਲੋ, ਤਾਂ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ ਸਤਨਾਮ ਜੀ, ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਸੁਣ ਲਿਆ ਸਤਨਾਮ ਸਿੰਘ ਦਾਊ ਕੀ ਕਹਿ ਰਹੇ ਨੇ। ਸਵਾਲ ਇਹ ਹੈ ਕਿ ਜਿਹੜੇ ਅਫਸਰਾਂ ਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਲਈ ਉਹਨਾਂ ਨੇ ਨੀਤੀਆਂ ਬਣਾਉਣੀਆਂ, ਪਰ ਇਹ ਆਪ ਹੀ ਕੁੰਡਲੀ ਮਾਰ ਕੇ ਸੱਪਾਂ ਵਾਂਗੂ ਬਹਿ ਗਏ ਭ੍ਰਸ਼ਟਾਚਾਰ ਕਰਨ ਵਾਸਤੇ। ਉਹ ਲੀਡਰ ਜਿਹੜੇ ਕਿ ਹੱਥ ਜੋੜ ਜੋੜ ਕੇ ਆਂਦੇ ਨੇ ਵੋਟਾਂ ਮੰਗਣ ਵਾਸਤੇ, ਉਹਨਾਂ ਸਾਰਿਆਂ ਨੇ ਕੀ ਅੱਖਾਂ ਮੀਟੀਆਂ ਹੋਈਆਂ ਸਨ? ਉੱਥੋਂ ਦੇ ਡਿਪਟੀ ਕਮਿਸ਼ਨਰ, ਉੱਥੋਂ ਦੇ ਹੋਰ ਅਫਸਰ, ਉੱਥੋਂ ਦੇ ਐਮਐਲਏ ਸਾਹਿਬਾਨ ਇਹ ਕੀ ਕਰਦੇ ਰਹੇ ਜਦੋਂ ਐਡੀ ਵੱਡੀ ਚੋਰੀ ਹੁੰਦੀ ਰਹੀ? ਮਾਮਲਾ ਅਸੀਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਹੈ ਤੇ ਇਸ ਲਈ ਅਸੀਂ ਵਿਜੀਲੈਂਸ ਦੇ ਅਫਸਰਾਂ ਨੂੰ, ਖਾਸ ਕਰਕੇ ਡੀਜੀਪੀ ਵਰਿੰਦਰ ਕੁਮਾਰ ਸ਼ਰਮਾ, ਉਹਨਾਂ ਦੀ ਟੀਮ ਨੂੰ ਵਧਾਈ ਦਿੰਦੇ ਹਾਂ ਤੇ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਖਾਸ ਤੌਰ ਤੇ ਵਧਾਈ ਦਿੰਦੇ ਹਾਂ, ਕਿਉਂਕਿ ਜੇ ਉਹ ਮਾਮਲੇ ਨੂੰ ਗੰਭੀਰਤਾ ਨਾਲ ਨਾ ਲੈਂਦੇ ਤੇ ਇਹ ਚੋਰ ਅਫਸਰ ਕਦੇ ਵੀ ਫੜੇ ਨਹੀਂ ਸੀ ਜਾ ਸਕਦੇ, ਜਿਹੜੇ ਕਿ ਜਦੋਂ ਇਹਨਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਦਫ਼ਤਰਾਂ ਦੇ ਵਿੱਚ ਫਾਈਲਾਂ ਪਈਆਂ ਹੁੰਦੀਆਂ, ਉਹਨਾਂ ਨੂੰ ਜਾਂ ਤੇ ਸੌਂਕ ਖਾ ਜਾਂਦੀ ਏ ਜਾਂ ਫਿਰ ਉਹਨਾਂ ਨੂੰ ਗਵਾ ਦਿੱਤਾ ਜਾਂਦਾ ਹੈ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।